ਨਵਜੋਤ ਸਿੰਘ ਸਿੱਧੂ ਦੇ ਬਾਰੇ captain ਅਮਰਿੰਦਰ ਸਿੰਘ ਦੇ ਵਿਚਾਰ ਸਿੱਧੂ ਦੇ ਸਿਆਸੀ ਕਦਮਾਂ ਦੇ ਹਿਸਾਬ ਨਾਲ ਹੀ ਬਦਲ ਰਹੇ ਨੇ। ਕਦੇ captain ਸਾਹਿਬ ਕਹਿੰਦੇ ਨੇ ਸਿੱਧੂ ਦਾ ਪਾਰਟੀ ਵਿੱਚ ਸਵਾਗਤ ਹੈ ਤੇ ਕਦੇ ਕਹਿ ਦਿੰਦੇ ਨੇ ਸਿੱਧੂ ਦੀ ਲੋੜ ਨਹੀਂ। ਨਵਜੋਤ ਸਿੰਘ ਸਿੱਧੂ ਦੇ ਬਾਰੇ captain ਅਮਰਿੰਦਰ ਸਿੰਘ ਦਾ ਤਾਜ਼ਾ ਬਿਆਨ ਸੁਣੋ, ਜੋ captain ਸਾਹਿਬ ਨੇ ਪ੍ਰਚਾਰ ਵੈਨਾਂ ਨੂੰ ਹਰੀ ਝੰਡੀ ਵਿਖਾਉਣ ਤੋਂ ਬਾਅਦ ਦਿੱਤਾ।
वो भाई, वो उसको पूछो, हमें क्या पूछते हो? मुझे क्या नवजोत सिद्धू के बारे में जानता है? वो वो जवाब दे क्या करता है। We are, चाहे नवजोत हो चाहे कोई भी हो, कांग्रेस पार्टी आगे और आगे रहेगी और आगे चढ़ते जाएंगे हम। ਉਹ ਕੌਣ ਹੁੰਦਾ ਹੈ ਬੰਦਾ ਰੋਕਣ ਨੂੰ? ਉਹਨੂੰ ਕੋਈ ਪਛਾਣੇ ਵੀ ਪੰਜਾਬ 'ਚ? ਐਸਾ ਜੋ ਮਰਜ਼ੀ ਕਰੇ। ਦੇਖੋ, ਇਹ ਗੱਲਾਂ ਤੁਸੀਂ ਉਹਨੂੰ ਪੁੱਛੋ, ਸਾਨੂੰ ਕਿਉਂ ਪੁੱਛ ਰਹੇ ਹੋ? ਜੋ ਮਰਜ਼ੀ, ਸਾਡੀ ਕੋਈ ਗੱਲਬਾਤ ਨਹੀਂ ਹੈ।
ਇਸ ਤੋਂ ਪਹਿਲਾਂ ਜਦੋਂ ਸਿੱਧੂ ਨੇ ਰਾਜ ਸਭਾ ਸੀਟ ਛੱਡੀ ਸੀ ਤਾਂ ਝੱਟ captain ਸਾਹਿਬ ਨੂੰ ਉਹਨਾਂ ਦੇ ਸਿਆਸੀ ਪਿਛੋਕੜ ਦੇ ਕਾਂਗਰਸੀ ਹੋਣ ਦਾ ਖਿਆਲ ਆ ਗਿਆ ਸੀ। ਫਿਰ ਨਵਜੋਤ ਸਿੰਘ ਸਿੱਧੂ ਦੇ ਨਵੀਂ ਪਾਰਟੀ ਬਣਾਉਣ ਦੇ ਚਰਚੇ ਹੋਏ ਤਾਂ captain ਸਾਹਿਬ ਨੇ ਕਿਹਾ ਕਿ ਪਹਿਲਾਂ ਬੀਜੇਪੀ ਤਾਂ ਛੱਡ ਦਵੇ, ਨਵੀਂ ਪਾਰਟੀ ਬਣਾਉਣ ਦੀ ਗੱਲ ਤਾਂ ਬਾਅਦ ਵਿੱਚ ਰਹੀ। ਸਿੱਧੂ ਨੇ ਫਿਰ ਪਾਸਾ ਬਦਲਿਆ ਅਤੇ ਸਿਆਸੀ ਪਾਰਟੀ ਬਣਾਉਣ ਤੋਂ ਇਨਕਾਰ ਕਰ ਦਿੱਤਾ। Captain ਸਾਹਿਬ ਨੇ ਫਿਰ ਕੁਝ ਨਰਮੀ ਵਰਤੀ, ਪਰ ਆਖਿਰ ਉਹਨਾਂ ਨੂੰ ਇਹ ਅਹਿਸਾਸ ਹੋ ਗਿਆ ਕਿ ਸਿੱਧੂ ਕਾਂਗਰਸ ਦੇ ਨਾਲ ਨਹੀਂ ਤੁਰਨਗੇ।
ਮੈਂ ਮੈਂ ਜੋ ਗੱਲ ਕਹੀ ਹੈ ਕਿ ਇਹਨਾਂ ਦੇ ਫਾਦਰ ਟੋਟਲ ਕਾਂਗਰਸਮੈਨ ਸੇ, ਸਾਡੇ ਡੀਸੀਸੀ ਪ੍ਰੈਜ਼ੀਡੈਂਟ ਰਹੇ ਪਟਿਆਲੇ, ਇਹਨਾਂ ਦੀ ਮਦਰ ਦੋ ਵਾਰ ਉੱਥੋਂ ਇਲੈਕਸ਼ਨ ਲੜੀ। He is coming from a Congress family. ਅਗਰ ਉਹ ਆਉਣਾ ਚਾਹੁੰਦਾ ਹੈ, he is more than welcome. ਇਹ ਮੈਂ ਗੱਲ ਕਹੀ ਸੀ।
ਨਵਜੋਤ ਸਿੱਧੂ ਕੱਲ੍ਹ ਆਪਦੇ ਕੇਜਰੀਵਾਲ ਮਿਲੇ ਨੇ।
ਨਵਜੋਤ ਸਿੰਘ ਨੂੰ ਕੋਈ ਰੱਬ ਹੈ? ਦੱਸੋ ਫੇਰ ਕੀ ਹੋ ਗਿਆ? ਅਗਰ ਉਹਨੇ ਜਾਣਾ ਹੈ ਉਧਰ ਤਾਂ ਜਾਵੇ, ਇੱਧਰ ਆਉਣਾ ਆਵੇ। ਉਹ ਇਹਦੀ ਕੋਈ ਕੋਈ ਇੱਕ ਬੰਦੇ ਨਾਲ ਪਾਰਟੀ ਨਹੀਂ ਬਣਦੀ, ਜਾਂ ਕਮਜ਼ੋਰ ਹੁੰਦੀ ਹੈ ਜਾਂ ਤਾਕਤਵਰ ਹੁੰਦੀ ਹੈ। ਬੁਲਾਰੀਆ ਔਰ ਪ੍ਰਗਟ, ਇਹ ਤਿੰਨਾਂ ਦੇ ਪਿਛੋਕੜ ਕਾਂਗਰਸੀ ਹੈ। ਅਗਰ ਆਣਾ ਚਾਹਣ ਦੇ welcome.
ਤੇ ਫਿਰ captain ਸਾਹਿਬ ਨੇ ਕਿਹਾ ਕਿ ਸਿੱਧੂ ਨੂੰ ਪੰਜਾਬ ਦੇ ਵਿੱਚ ਜਾਣਦਾ ਕੌਣ ਹੈ।
ਕੌਣ ਹੁੰਦਾ ਬੰਦਾ ਰੋਕਣ ਨੂੰ? ਉਹਨੂੰ ਕੋਈ ਪਛਾਣੇ ਵੀ ਪੰਜਾਬ 'ਚ?